ਗੁਰੂ ਨਾਨਕ ਦੇਵ ਜੀ ਦੇ ਪ੍ਰਚਾਰਕ ਦੌਰਿਆਂ ਦੌਰਾਨ ਬਗਦਾਦ ਵਿਖੇ ਪੀਰ ਦਸਤਗੀਰ ਨਾਲ ਮੁਲਾਕਾਤ ਹੋਈ ਤੇ ਪੀਰ ਜੀ ਦੇ ਗੁਰੂ ਜੀ ਨਾਲ ਬਹੁਤ ਸਾਰੇ ਸਵਾਲ ਜਵਾਬ ਹੋਏ। ਜਦੋਂ ਪੀਰ ਦਸਤਗੀਰ ਗੁਰੂ ਸਾਹਿਬ ਦੇ ਰੂਹਾਨੀ ਗਿਆਨ ਤੋਂ ਪ੍ਰਭਾਵਿਤ ਹੋ ਗਿਆ ਤਾਂ ਉਸਨੇ ਗੁਰੂ ਜੀ ਨੂੰ ਸਵਾਲ ਕੀਤਾ ਕਿ ਤੁਸੀਂ ਜਿਸ ਇੱਕ ਅਕਾਲ ਪੁਰਖ ਪਰਮਾਤਮਾ ਅੱਲਾ ਰੱਬ ਨੂੰ ਮੰਨਦੇ ਹੋ, ਉਸ ਇੱਕ ਤੋਂ ਪਹਿਲਾਂ ਕੀ ਸੀ? ਗੁਰੂ ਸਾਹਿਬ ਨੇ ਪੀਰ ਜੀ ਤੋਂ ਕੁਝ ਅਸ਼ਰਫੀਆਂ ਮੰਗਵਾਈਆਂ ਤੇ ਉਹਨਾਂ ਦੀ ਗਿਣਤੀ ਕਰਨ ਲਈ ਆਖਿਆ। ਪੀਰ ਜੀ ਨੇ ਗਿਣਤੀ ਸ਼ੁਰੂ ਕੀਤੀ, 1, 2, 3, 4, 5, 6। ਗੁਰੂ ਸਾਹਿਬ ਨੇ ਕਿਹਾ, ਰੁਕੋ, ਗਲਤ ਹੈ, ਦੁਬਾਰਾ ਗਿਣੋ। ਇਸ ਤਰ੍ਹਾਂ 2, 3, 4, 5, 6 ਵਾਰੀ ਪੀਰ ਜੀ ਗਿਣਤੀ ਕਰਦੇ ਰਹੇ ਤੇ ਗੁਰੂ ਸਾਹਿਬ ਗਲਤ ਕਹਿੰਦੇ ਰਹੇ। ਆਖਰ ਪੀਰ ਜੀ ਨੇ ਪੁੱਛਿਆ ਕਿ ਗਲਤ ਕੀ ਹੈ, ਕਿੱਥੇ ਗਲਤੀ ਹੈ, ਦੱਸੋ। ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਇੱਕ ਤੋਂ ਸ਼ੁਰੂ ਕਰ ਰਹੇ ਹੋ, ਇਸ ਤੋਂ ਪਹਿਲਾਂ ਸ਼ੁਰੂ ਕਰੋ। ਪੀਰ ਜੀ ਨੇ ਕਿਹਾ, ਇੱਕ ਤੋਂ ਪਹਿਲਾਂ ਤਾਂ ਕੁਝ ਵੀ ਨਹੀਂ ਹੈ, ਸ਼ੁਰੂਆਤ ਹੀ ਇੱਕ ਤੋਂ ਹੈ। ਗੁਰੂ ਸਾਹਿਬ ਨੇ ਕਿਹਾ, ਇਹ ਹੀ ਤੁਹਾਡੇ ਸਵਾਲ ਦਾ ਉੱਤਰ ਹੈ। ਉਸ ਇੱਕ ਤੋਂ ਪਹਿਲਾਂ ਕੁਝ ਵੀ ਨਹੀਂ ਸੀ, ਸਭ ਕੁਝ ਉਸ ਇੱਕ ਤੋਂ ਬਾਅਦ ਹੈ। ਬ੍ਰਹਿਮੰਡ ਦਾ ਪਸਾਰਾ ਵੀ ਇੱਕ ਤੋਂ ਬਾਅਦ ਹੀ ਹੈ ਤੇ ਉਹ ਇੱਕ ਇਸ ਪਸਾਰੇ ਵਿੱਚ ਹੀ ਹੈ। ਫਿਰ ਪੀਰ ਜੀ ਨੇ ਕਿਹਾ ਕਿ ਜੇ ਉਹ ਇੱਕ ਪਸਾਰੇ ਵਿੱਚ ਹੈ ਤਾਂ ਦਿਸਦਾ ਕਿਉਂ ਨਹੀਂ, ਨਜ਼ਰ ਕਿਉਂ ਨਹੀਂ ਆਉਂਦਾ? ਫਿਰ ਗੁਰੂ ਜੀ ਨੇ ਪੀਰ ਜੀ ਨੂੰ ਇੱਕ ਦੁੱਧ ਦਾ ਪਿਆਲਾ ਮੰਗਵਾਉਣ ਲਈ ਕਿਹਾ। ਪੀਰ ਜੀ ਨੇ ਗੁਰੂ ਜੀ ਦੇ ਕਹਿਣ ਤੇ ਦੁੱਧ ਦਾ ਪਿਆਲਾ ਮੰਗਵਾਇਆ। ਗੁਰੂ ਜੀ ਨੇ ਦੁੱਧ ਨੂੰ ਦੇਖ ਕੇ ਆਖਿਆ ਕਿ ਦੁੱਧ ਵਿੱਚ ਕੁਝ ਹੈ। ਪੀਰ ਜੀ ਨੇ ਸੋਚਿਆ ਕਿ ਹੋ ਸਕਦਾ ਹੈ ਕਿ ਮੇਰਾ ਮੁਰੀਦ ਦੁੱਧ ਵਿੱਚ ਕੁਝ ਕੱਖ, ਕੋਈ ਤਿਣਕਾ ਹੋਵੇਗਾ ਜੋ ਉਸ ਨੂੰ ਉਹ ਪੁਣ ਨਹੀਂ ਸਕਿਆ ਤੇ ਦੁਬਾਰਾ ਪੁਣ ਕੇ ਲਿਆਉਣ ਲਈ ਆਖਿਆ। ਜਦੋਂ ਮੁਰੀਦ ਦੁੱਧ ਦੁਬਾਰਾ ਪੁਣ ਕੇ ਲੈ ਆਇਆ ਤਾਂ ਪਾਤਸ਼ਾਹ ਜੀ ਨੇ ਫਿਰ ਆਖਿਆ ਕਿ ਦੁੱਧ ਵਿੱਚ ਕੁਝ ਹੈ। ਇਸ ਤਰ੍ਹਾਂ ਵਾਰ-ਵਾਰ ਦੁੱਧ ਪੁਣ ਕੇ ਲਿਆਉਣ ਤੋਂ ਬਾਅਦ ਵੀ ਗੁਰੂ ਸਾਹਿਬ ਆਖਦੇ ਰਹੇ ਕਿ ਦੁੱਧ ਵਿੱਚ ਕੁਝ ਹੈ। ਤਾਂ ਪੀਰ ਜੀ ਨੇ ਆਖਿਆ ਕਿ ਤੁਸੀਂ ਹੀ ਦੱਸ ਦਿਓ ਕਿ ਦੁੱਧ ਵਿੱਚ ਕੀ ਹੈ। ਤਾਂ ਪਾਤਸ਼ਾਹ ਨੇ ਆਖਿਆ ਕਿ ਦੁੱਧ ਵਿੱਚ ਮੱਖਣ ਹੈ, ਪਰ ਉਹ ਨਜ਼ਰ ਨਹੀਂ ਆਉਂਦਾ, ਪਰ ਹੈ ਦੁੱਧ ਦੇ ਵਿੱਚ ਹੀ। ਇਵੇਂ ਹੀ ਉਹ ਇੱਕ ਸ੍ਰਿਸ਼ਟੀ ਦੇ ਵਿੱਚ ਹੈ, ਪਰ ਨਜ਼ਰ ਨਹੀਂ ਆਉਂਦਾ। ਜਿਵੇਂ ਮੱਖਣ ਨੂੰ ਦੇਖਣ ਲਈ, ਪ੍ਰਾਪਤ ਕਰਨ ਲਈ ਮਿਹਨਤ ਕਰਨੀ ਪਵੇਗੀ, ਦੁੱਧ ਨੂੰ ਸਹੀ ਸਮੇਂ ਤੇ ਜਾਗ ਲਾਉਣਾ ਪਊਗਾ, ਫਿਰ ਰਿੜਕਣਾ ਪਊਗਾ ਤੇ ਫਿਰ ਲੱਸੀ ਨੂੰ ਵੱਖ ਕਰਕੇ ਮੱਖਣ ਦਿਸੇਗਾ, ਪ੍ਰਾਪਤ ਹੋਵੇਗਾ। ਇਵੇਂ ਹੀ ਸ੍ਰਿਸ਼ਟੀ ਵਿੱਚ ਰਮੇ ਹੋਏ ਪ੍ਰਭੂ ਨੂੰ ਦੇਖਣ ਲਈ, ਪ੍ਰਾਪਤ ਕਰਨ ਲਈ ਮਿਹਨਤ ਕਰਨੀ ਪੈਂਦੀ, ਬੰਦਗੀ ਕਰਨੀ ਪੈਂਦੀ, ਉਪਾਸਨਾ ਕਰਨੀ ਪੈਂਦੀ ਹੈ ਤੇ ਅੰਤ ਵਿਕਾਰਾਂ ਰੂਪੀ ਲੱਸੀ ਨੂੰ ਵੱਖ ਕਰਨਾ ਪਵੇਗਾ। ਫਿਰ ਨਿਰੰਕਾਰ ਰੂਪੀ ਮੱਖਣ ਸੰਸਾਰ ਰੂਪੀ ਦੁੱਧ ਵਿੱਚ ਨਜ਼ਰ ਆਵੇਗਾ, ਪ੍ਰਾਪਤ ਹੋਵੇਗਾ। ਫਿਰ ਪੀਰ ਜੀ ਨੇ ਤੀਸਰਾ ਸਵਾਲ ਕੀਤਾ ਗੁਰੂ ਜੀ ਨੂੰ ਕਿ ਉਹ ਪਰਮਾਤਮਾ ਜਿਸ ਦੀ ਤੁਸੀਂ ਗੱਲ ਕਰਦੇ ਹੋ ਕਿ ਉਹ ਸ੍ਰਿਸ਼ਟੀ ਦਾ ਰਚਨਹਾਰ ਹੈ, ਸ੍ਰਿਸ਼ਟੀ ਦੇ ਵਿੱਚ ਰਮਿਆ ਹੋਇਆ ਹੈ ਤੇ ਉਸ ਤੋਂ ਪਹਿਲਾਂ, ਇੱਕ ਤੋਂ ਪਹਿਲਾਂ ਕੁਝ ਵੀ ਨਹੀਂ ਸੀ, ਤੇ ਉਹ ਪਰਮਾਤਮਾ ਕਰਦਾ ਕੀ ਹੈ, ਉਸ ਦਾ ਕੰਮ ਕੀ ਹੈ, ਉਸ ਦੀ ਕਰਾਮਾਤ ਕੀ ਹੈ?
ਗੁਰੂ ਜੀ ਮੁਸਕਰਾ ਕੇ ਕਹਿਣ ਲੱਗੇ, ਪੀਰ ਜੀ, ਤੁਸੀਂ ਜਿੰਨੇ ਸਵਾਲ ਪੁੱਛੇ ਮੈਂ ਆਪ ਜੀ ਨੂੰ ਉੱਤਰ ਦਿੱਤੇ, ਪਰ ਇਹ ਠੀਕ ਨਹੀਂ ਕਿ ਸਵਾਲ ਪੁੱਛਣ ਵਾਲਾ ਉੱਚੇ ਸਿੰਘਾਸਣ ਤੇ ਹੋਵੇ ਤੇ ਜਵਾਬ ਦੇਣ ਵਾਲਾ ਨੀਵੀਂ ਜਗ੍ਹਾ ਤੇ, ਕਿਉਂਕਿ ਪੀਰ ਸਿੰਘਾਸਣ ਤੇ ਬੈਠਾ ਸੀ ਤੇ ਪਾਤਸ਼ਾਹ ਜੀ ਉਸ ਦੇ ਸਾਹਮਣੇ। ਗੁਰੂ ਜੀ ਨੇ ਕਿਹਾ ਕਿ ਜੇਕਰ ਤੂੰ ਇਸ ਸਵਾਲ ਦਾ ਜਵਾਬ ਜਾਣਨਾ ਚਾਹੁੰਦਾ ਹੈ ਤਾਂ ਫਿਰ ਫਰਿਆਦੀ ਦੇ ਰੂਪ ਵਿੱਚ ਥੱਲੇ ਖੜ੍ਹਾ ਹੋ, ਮੈਂ ਤੇਰੇ ਸਿੰਘਾਸਣ ਤੇ ਬੈਠ ਕੇ ਜਵਾਬ ਦੇਵਾਂਗਾ। ਪੀਰ ਦਸਤਗੀਰ, ਜੋ ਕਿ ਰੂਹਾਨੀ ਗਿਆਨ ਦੀ ਕਦਰ ਕਰਨ ਵਾਲਾ ਸੀ ਤੇ ਇੱਧਰ ਗੁਰੂ ਸਾਹਿਬ ਤੋਂ ਪ੍ਰਭਾਵਿਤ ਵੀ ਬਹੁਤ ਹੋ ਗਿਆ ਸੀ, ਸੋ ਉਹ ਸਿੰਘਾਸਣ ਤੋਂ ਉੱਠ ਥੱਲੇ ਆ ਗਿਆ ਤੇ ਗੁਰੂ ਸਾਹਿਬ ਉਸ ਦੇ ਸਿੰਘਾਸਣ ਤੇ ਬੈਠ ਗਏ। ਫਿਰ ਪੀਰ ਨੇ ਆਖਿਆ ਕਿ ਹੁਣ ਮੇਰੇ ਸਵਾਲ ਦਾ ਜਵਾਬ ਦਿਓ। ਗੁਰੂ ਸਾਹਿਬ ਨੇ ਕਿਹਾ ਕਿ ਇਹ ਹੀ ਨਿਰੰਕਾਰ ਦਾ ਕੰਮ ਹੈ, ਕਰਾਮਾਤ ਹੈ ਕਿ ਉਹ ਚਾਹੇ ਤਾਂ ਇੱਕ ਪਲ ਵਿੱਚ ਰਾਜੇ ਨੂੰ ਰੰਕ ਤੇ ਰੰਕ ਨੂੰ ਰਾਜਾ ਬਣਾ ਦਿੰਦਾ ਹੈ। ਜਿਵੇਂ ਕੁਝ ਸਮਾਂ ਪਹਿਲਾਂ ਤੁਸੀਂ ਮੇਰੇ ਸਾਹਮਣੇ ਸਿੰਘਾਸਣ ਤੇ ਬੈਠੇ ਹੋਏ ਸੀ ਤੇ ਹੁਣ ਉਸ ਦੀ ਕਰਾਮਾਤ ਨਾਲ ਮੈਂ ਤੁਹਾਡੇ ਸਾਹਮਣੇ ਸਿੰਘਾਸਣ ਤੇ ਹਾਂ ਤੇ ਤੁਸੀਂ ਮੇਰੇ ਸਾਹਮਣੇ ਮੇਰੀ ਥਾਂ ਤੇ ਹੋ। ਸੋ ਇਹੀ ਉਸ ਦਾ ਕੰਮ ਹੈ, ਉਹ ਰਾਜੇ ਨੂੰ ਭਿਖਾਰੀ ਬਣਾ ਦਿੰਦਾ ਹੈ ਤੇ ਭਿਖਾਰੀ ਨੂੰ ਮਿੰਟਾਂ ਸਕਿੰਟਾਂ ਵਿੱਚ ਰਾਜਾ ਬਣਾ ਦਿੰਦਾ ਹੈ। ਸੋ ਇਹ ਉਸ ਨਿਰੰਕਾਰ ਦਾ ਕੰਮ ਹੈ, ਇਹੀ ਉਸ ਦੀ ਕਰਾਮਾਤ ਹੈ।